ਜਾਕੋ ਰਾਖੇ ਸਾਈਆਂ ਮਾਰ ਸਕੇ ਨਾ ਕੋਈ, ਮੌਤ ਦੇ ਮੂੰਹ ਚੋਂ ਵਾਪਸ ਆਇਆ ਇਹ ਨੌਜਵਾਨ। khanna ਦੇ ਦੋਰਾਹਾ ਦੀ ਨਹਿਰ ਦੇ ਵਿੱਚ ਇਸ ਨੌਜਵਾਨ ਦੀ ਕਾਰ ਬੇਕਾਬੂ ਹੋ ਕੇ ਡਿੱਗ ਗਈ, ਜਿਸ ਤੋਂ ਬਾਅਦ ਆਪਣੀ ਜਾਨ ਬਚਾਉਣ ਦੇ ਲਈ ਜੱਦੋ-ਜਹਿਦ ਕਰਦਾ ਹੋਇਆ ਇਹ ਨੌਜਵਾਨ ਕਾਰ ਦੇ ਵਿੱਚੋਂ ਬਾਹਰ ਨਿਕਲ ਆਇਆ। ਦਰਅਸਲ ਮੋਟਰਸਾਈਕਲ ਨੂੰ ਬਚਾਉਣ ਦੇ ਚੱਕਰ ਦੇ ਵਿੱਚ ਇਸ ਕਾਰ ਚਾਲਕ ਨੇ ਬ੍ਰੇਕ ਮਾਰੀ ਤਾਂ ਕਾਰ ਬੇਕਾਬੂ ਹੋ ਕੇ ਨਹਿਰ ਦੇ ਵਿੱਚ ਡਿੱਗ ਗਈ, ਜਿਸ ਦੇ ਮਗਰੋਂ ਖੁਦ ਕਾਰ ਦਾ ਸ਼ੀਸ਼ਾ ਤੋੜ ਕੇ ਕਾਰ ਦੇ ਵਿੱਚੋਂ ਬਾਹਰ ਨਿਕਲਿਆ ਇਹ ਨੌਜਵਾਨ। ਇਹ ਨੌਜਵਾਨ ਚੰਡੀਗੜ੍ਹ ਤੋਂ ਦਵਾਈ ਲੈ ਕੇ ਫਰੀਦਕੋਟ ਵਾਪਸ ਜਾ ਰਿਹਾ ਸੀ ਤਾਂ ਉਸ ਸਮੇਂ ਇਸ ਦੇ ਨਾਲ ਇਹ ਹਾਦਸਾ ਵਾਪਰਿਆ।
ਬਈ ਮੈਂ ਚੰਡੀਗੜ੍ਹ ਜਾ ਰਿਹਾ ਸੀ, ਰਸਤੇ ਦੇ ਵਿੱਚ ਸੀਗਾ, ਇੱਧਰੋਂ ਆ ਰਿਹਾ ਸੀਗਾ, ਉਹ ਡਿਵਾਈਡਰ ਤੇ ਕੋਈ ਮੋਟਰਸਾਈਕਲ ਵਾਲਾ ਖੜਾ ਸੀ। ਉਹਦੇ ਪਤਾ ਨਹੀਂ ਕੀ ਦਿਮਾਗ 'ਚ ਆਈ, ਪਤਾ ਨਹੀਂ ਘਬਰਾ ਗਿਆ, ਗੱਡੀ ਦੇ ਵਿਚਾਲੇ ਲਿਆ ਕੇ ਉਹਨੇ ਮੋਟਰਸਾਈਕਲ ਰੋਕ ਲਿਆ। ਉਹਨੂੰ ਬਚਾਉਂਦੇ ਨੇ ਮੈਂ ਗੱਡੀ ਪਰਲੇ ਪਾਸੇ ਕੀਤੀ, ਉੱਥੇ ਡਿਵਾਈਡਰ 'ਚ ਵੱਜਣ ਲੱਗੀ, ਮੈਂ ਜਮਾਂ ਉਰਲੇ ਪਾਸੇ ਕੱਟ ਮਾਰਿਆ। ਬਈ ਗੱਡੀ ਮੇਰੀ ਨਹਿਰ 'ਚ ਜਾ ਵੜੀ। ਨਹਿਰ 'ਚ ਮੈਂ ਡੁੱਬਦਾ ਜਮਾਂ ਹੀ, ਪਹਿਲਾਂ ਸ਼ੀਸ਼ਾ ਵੀ ਨਹੀਂ ਖੁੱਲਿਆ ਨਾ ਬਾਰੀ ਖੁੱਲੀ, ਕੂਹਣੀ ਮਾਰ ਮਾਰ ਕੇ ਮੈਂ ਸ਼ੀਸ਼ਾ ਖੋਲ੍ਹਿਆ। ਬਈ ਬਾਹਰ ਆਇਆ ਗੱਡੀ ਤੋਂ, ਗੱਡੀ ਡੁੱਬ ਗਈ। ਗੱਡੀ ਨੂੰ ਹੱਥ ਪਾਉਣ ਲੱਗਾ, ਗੱਡੀ ਵੀ ਡੁੱਬ ਗਈ। ਉਹ ਪੁਲ ਤੇ ਖੜਾ ਵੇਖਦਾ ਰਿਹਾ, ਮੈਂ ਉਹਨੂੰ ਕਹੀ ਗਿਆ ਬਾਈ ਮੈਨੂੰ ਬਚਾ ਲਾ, ਬਚਾ ਲਾ, ਕਿਸੇ ਨੇ ਨਹੀਂ ਬਚਾਇਆ। ਹੋਰ ਪਿੰਡ ਵਾਲੇ ਆ ਗਏ, ਉਹਨਾਂ ਨੇ ਸਾਫਾ ਸੂਫਾ ਸਿੱਟਿਆ, ਪਰ ਸਾਫਾ ਨਹੀਂ ਪਹੁੰਚਿਆ ਮੇਰੇ ਤੱਕ। ਫਿਰ ਬਾਈ ਮੈਂ ਤੈਰ ਕੇ ਖੁਦ ਆਪ ਉਹ ਅੱਗੋਂ ਆ ਕੇ ਆਪ ਨਿਕਲਿਆ। ਉਹੀ ਖੜਾ ਪੁਲ ਤੇ ਵੇਖ ਰਿਹਾ ਸੀ, ਉਹਨੇ ਕੁਝ ਨਹੀਂ ਕੀਤਾ। ਜਦੋਂ ਮੈਂ ਬਾਹਰ ਆ ਗਿਆ ਘਰ ਤੋਂ, ਪਿੰਡ ਵੱਲ ਨੂੰ ਭੱਜ ਗਿਆ।
ਥਾਣੇ ਫੋਨ ਵਸੂਲ ਹੋਇਆ ਕਿ ਆਪਣੇ ਰਾਮਪੁਰ ਪੁਲ ਤੇ ਜਿਹੜਾ ਨਾਲ ਉੱਤੇ ਨਹਿਰ ਦੇ ਵਿੱਚ ਗੱਡੀ ਗਿਰੀ ਹੈ ਜੀ। ਜਦੋਂ ਅਸੀਂ ਅਸੀਂ ਮੌਕੇ ਤੇ ਆ ਕੇ ਦੇਖਿਆ, ਜਿਹੜੀ ਗੱਡੀ ਆ ਉਹ ਨਹਿਰ ਦੇ ਵਿੱਚ ਆ ਜੀ ਤੇ ਇਹਦੇ ਵਿੱਚ ਲੜਕਾ ਸੀਗਾ ਇੱਕ ਕਰਨਵੀਰ ਸਿੰਘ, ਉਮਰ ਵੀਹ ਸਾਲ, ਫਰੀਦਕੋਟ ਦਾ ਜੀ, ਜੋ ਫਰੀਦਕੋਟ ਤੋਂ ਚੰਡੀਗੜ੍ਹ ਨੂੰ ਜਾ ਰਿਹਾ ਸੀਗਾ। ਉਹ ਆਪਣਾ ਸ਼ੀਸ਼ਾ ਤੋੜ ਕੇ ਨਹਿਰ ਦਾ ਆਪਣੇ ਗੱਡੀ ਦੇ ਵਿੱਚੋਂ ਨਿਕਲਿਆ ਆ, ਉਹਦਾ ਬਚਾਅ ਰਹਿ ਗਿਆ ਜੀ। ਗੱਡੀ ਹਜੇ ਨਹਿਰ ਦੇ ਵਿੱਚ ਆ ਜੀ।
ਜਾਕੋ ਰਾਖੇ ਸਾਈਆਂ ਮਾਰ ਸਕੇ ਨਾ ਕੋਈ, ਮੌਤ ਦੇ ਮੂੰਹ ਚੋਂ ਵਾਪਸ ਆਇਆ ਇਹ ਨੌਜਵਾਨ। khanna ਦੇ ਦੋਰਾਹਾ ਦੀ ਨਹਿਰ ਦੇ ਵਿੱਚ ਇਸ ਨੌਜਵਾਨ ਦੀ ਕਾਰ ਬੇਕਾਬੂ ਹੋ ਕੇ ਡਿੱਗ ਗਈ, ਜਿਸ ਤੋਂ ਬਾਅਦ ਆਪਣੀ ਜਾਨ ਬਚਾਉਣ ਦੇ ਲਈ ਜੱਦੋ-ਜਹਿਦ ਕਰਦਾ ਹੋਇਆ ਇਹ ਨੌਜਵਾਨ ਕਾਰ ਦੇ ਵਿੱਚੋਂ ਬਾਹਰ ਨਿਕਲ ਆਇਆ। ਦਰਅਸਲ ਮੋਟਰਸਾਈਕਲ ਨੂੰ ਬਚਾਉਣ ਦੇ ਚੱਕਰ ਦੇ ਵਿੱਚ ਇਸ ਕਾਰ ਚਾਲਕ ਨੇ ਬ੍ਰੇਕ ਮਾਰੀ ਤਾਂ ਕਾਰ ਬੇਕਾਬੂ ਹੋ ਕੇ ਨਹਿਰ ਦੇ ਵਿੱਚ ਡਿੱਗ ਗਈ, ਜਿਸ ਦੇ ਮਗਰੋਂ ਖੁਦ ਕਾਰ ਦਾ ਸ਼ੀਸ਼ਾ ਤੋੜ ਕੇ ਕਾਰ ਦੇ ਵਿੱਚੋਂ ਬਾਹਰ ਨਿਕਲਿਆ ਇਹ ਨੌਜਵਾਨ। ਇਹ ਨੌਜਵਾਨ ਚੰਡੀਗੜ੍ਹ ਤੋਂ ਦਵਾਈ ਲੈ ਕੇ ਫਰੀਦਕੋਟ ਵਾਪਸ ਜਾ ਰਿਹਾ ਸੀ ਤਾਂ ਉਸ ਸਮੇਂ ਇਸ ਦੇ ਨਾਲ ਇਹ ਹਾਦਸਾ ਵਾਪਰਿਆ।
ਬਈ ਮੈਂ ਚੰਡੀਗੜ੍ਹ ਜਾ ਰਿਹਾ ਸੀ, ਰਸਤੇ ਦੇ ਵਿੱਚ ਸੀਗਾ, ਇੱਧਰੋਂ ਆ ਰਿਹਾ ਸੀਗਾ, ਉਹ ਡਿਵਾਈਡਰ ਤੇ ਕੋਈ ਮੋਟਰਸਾਈਕਲ ਵਾਲਾ ਖੜਾ ਸੀ। ਉਹਦੇ ਪਤਾ ਨਹੀਂ ਕੀ ਦਿਮਾਗ 'ਚ ਆਈ, ਪਤਾ ਨਹੀਂ ਘਬਰਾ ਗਿਆ, ਗੱਡੀ ਦੇ ਵਿਚਾਲੇ ਲਿਆ ਕੇ ਉਹਨੇ ਮੋਟਰਸਾਈਕਲ ਰੋਕ ਲਿਆ। ਉਹਨੂੰ ਬਚਾਉਂਦੇ ਨੇ ਮੈਂ ਗੱਡੀ ਪਰਲੇ ਪਾਸੇ ਕੀਤੀ, ਉੱਥੇ ਡਿਵਾਈਡਰ 'ਚ ਵੱਜਣ ਲੱਗੀ, ਮੈਂ ਜਮਾਂ ਉਰਲੇ ਪਾਸੇ ਕੱਟ ਮਾਰਿਆ। ਬਈ ਗੱਡੀ ਮੇਰੀ ਨਹਿਰ 'ਚ ਜਾ ਵੜੀ। ਨਹਿਰ 'ਚ ਮੈਂ ਡੁੱਬਦਾ ਜਮਾਂ ਹੀ, ਪਹਿਲਾਂ ਸ਼ੀਸ਼ਾ ਵੀ ਨਹੀਂ ਖੁੱਲਿਆ ਨਾ ਬਾਰੀ ਖੁੱਲੀ, ਕੂਹਣੀ ਮਾਰ ਮਾਰ ਕੇ ਮੈਂ ਸ਼ੀਸ਼ਾ ਖੋਲ੍ਹਿਆ। ਬਈ ਬਾਹਰ ਆਇਆ ਗੱਡੀ ਤੋਂ, ਗੱਡੀ ਡੁੱਬ ਗਈ। ਗੱਡੀ ਨੂੰ ਹੱਥ ਪਾਉਣ ਲੱਗਾ, ਗੱਡੀ ਵੀ ਡੁੱਬ ਗਈ। ਉਹ ਪੁਲ ਤੇ ਖੜਾ ਵੇਖਦਾ ਰਿਹਾ, ਮੈਂ ਉਹਨੂੰ ਕਹੀ ਗਿਆ ਬਾਈ ਮੈਨੂੰ ਬਚਾ ਲਾ, ਬਚਾ ਲਾ, ਕਿਸੇ ਨੇ ਨਹੀਂ ਬਚਾਇਆ। ਹੋਰ ਪਿੰਡ ਵਾਲੇ ਆ ਗਏ, ਉਹਨਾਂ ਨੇ ਸਾਫਾ ਸੂਫਾ ਸਿੱਟਿਆ, ਪਰ ਸਾਫਾ ਨਹੀਂ ਪਹੁੰਚਿਆ ਮੇਰੇ ਤੱਕ। ਫਿਰ ਬਾਈ ਮੈਂ ਤੈਰ ਕੇ ਖੁਦ ਆਪ ਉਹ ਅੱਗੋਂ ਆ ਕੇ ਆਪ ਨਿਕਲਿਆ। ਉਹੀ ਖੜਾ ਪੁਲ ਤੇ ਵੇਖ ਰਿਹਾ ਸੀ, ਉਹਨੇ ਕੁਝ ਨਹੀਂ ਕੀਤਾ। ਜਦੋਂ ਮੈਂ ਬਾਹਰ ਆ ਗਿਆ ਘਰ ਤੋਂ, ਪਿੰਡ ਵੱਲ ਨੂੰ ਭੱਜ ਗਿਆ।
ਥਾਣੇ ਫੋਨ ਵਸੂਲ ਹੋਇਆ ਕਿ ਆਪਣੇ ਰਾਮਪੁਰ ਪੁਲ ਤੇ ਜਿਹੜਾ ਨਾਲ ਉੱਤੇ ਨਹਿਰ ਦੇ ਵਿੱਚ ਗੱਡੀ ਗਿਰੀ ਹੈ ਜੀ। ਜਦੋਂ ਅਸੀਂ ਅਸੀਂ ਮੌਕੇ ਤੇ ਆ ਕੇ ਦੇਖਿਆ, ਜਿਹੜੀ ਗੱਡੀ ਆ ਉਹ ਨਹਿਰ ਦੇ ਵਿੱਚ ਆ ਜੀ ਤੇ ਇਹਦੇ ਵਿੱਚ ਲੜਕਾ ਸੀਗਾ ਇੱਕ ਕਰਨਵੀਰ ਸਿੰਘ, ਉਮਰ ਵੀਹ ਸਾਲ, ਫਰੀਦਕੋਟ ਦਾ ਜੀ, ਜੋ ਫਰੀਦਕੋਟ ਤੋਂ ਚੰਡੀਗੜ੍ਹ ਨੂੰ ਜਾ ਰਿਹਾ ਸੀਗਾ। ਉਹ ਆਪਣਾ ਸ਼ੀਸ਼ਾ ਤੋੜ ਕੇ ਨਹਿਰ ਦਾ ਆਪਣੇ ਗੱਡੀ ਦੇ ਵਿੱਚੋਂ ਨਿਕਲਿਆ ਆ, ਉਹਦਾ ਬਚਾਅ ਰਹਿ ਗਿਆ ਜੀ। ਗੱਡੀ ਹਜੇ ਨਹਿਰ ਦੇ ਵਿੱਚ ਆ ਜੀ।